ਬੋਲੇ ਸੋ ਨਿਹਾਲ ਕਹਿੰਦੇ ਆ, ਸਤਿ ਸ੍ਰੀ ਅਕਾਲ ਕਹਿੰਦੇ ਆ।
ਹਾਂ, ਅਕਾਲ।
ਸਾਨੂੰ ਲੱਗਦਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਨਾਰਾ। ਪਿਆਰਿਓ, ਇਹ ਨਾਰਾ ਗੁਰੂ ਨਾਨਕ ਸਾਹਿਬ ਨੇ ਲਾਇਆ ਸੀ ਸਭ ਤੋਂ ਪਹਿਲਾਂ ਮੱਕੇ ਦੀ ਧਰਤੀ ਤੇ।
ਵਾਹਿਗੁਰੂ। ਰਾਜ ਕਰੇਗਾ ਖਾਲਸਾ, ਗੁਰੂ ਨਾਨਕ ਸਾਹਿਬ ਨੇ ਕਿਹਾ ਸੀ।
ਬਿਲਕੁਲ। ਗੁਰਬਰ ਅਕਾਲ, ਘਰ ਚਿਤ ਚਰਨ ਨਾਮ, ਘਰ ਘਰ ਪ੍ਰਣਾਮ, ਰਾਜ ਕਰੇਗਾ ਖਾਲਸਾ। ਸਮਝ ਗਏ? ਇਹ ਉੱਥੇ ਮਹਾਰਾਜ ਨੇ ਬਾਂਗ ਦਿੱਤੀ ਸੀ, ਜਦੋਂ ਦਿੱਤੀ ਬਾਂਗ ਨਮਾਜ਼ ਕਰ। ਠੀਕ ਹੈ, ਸਤਿ ਸ੍ਰੀ ਅਕਾਲ ਦਾ ਨਾਰਾ, ਇਹ ਸਾਰੇ ਨਾਰੇ ਗੁਰੂ ਨਾਨਕ ਨੇ ਦਿੱਤੇ।
ਅੱਛਾ ਜੀ। ਗੁਰੂ ਨਾਨਕ ਸਾਹਿਬ ਨੇ।
ਹਾਂਜੀ, ਪ੍ਰਚਲਿਤ ਦਸਵੇਂ ਪਾਤਸ਼ਾਹ ਵੇਲੇ ਹੁੰਦੇ ਆ। ਫਿਲਾਸਫੀ ਅੱਡ ਕਿਵੇਂ ਹੋ ਜੂਗੀ? ਗੁਰੂ ਨਾਨਕ ਸਾਹਿਬ ਕਹਿੰਦੇ ਆਦ ਸੱਚ।
ਜੁਗਾ ਖਾਲਸਾ।
ਸੱਚ ਕੀ ਹੈ? ਖਾਲਸਾ, ਪਿਓਰ। ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਹੂੰ
ਨਾਨਕ ਹੋਸੀ ਭੀ ਸੱਚ ਦਾ ਮਤਲਬ ਹੈ ਰਾਜ ਕਰੇਗਾ ਖਾਲਸਾ।
ਸਾ
ਇੱਕੋ ਹੀ ਭਾਵ ਹੈ ਦੋਵਾਂ ਦਾ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਇੱਕ ਦਿਨ ਕੂੜ ਖਤਮ ਹੋ ਜਾਏਗਾ ਤੇ ਦੁਨੀਆ ਤੇ ਸੱਚ ਦਾ ਰਾਜ ਆ ਜਾਣਾ। ਠੀਕ ਹੈ, ਖਾਲਸੇ ਰਾਜ ਦਾ ਮਤਲਬ ਇਹ ਹੈ ਕਿ ਇੱਕ ਦਿਨ ਦੁਨੀਆ ਤੇ ਸੱਚ ਦਾ ਰਾਜ ਆਣਾ, ਅਕਾਲ ਦੀ ਸਿਆਸਤ ਹੋਏਗੀ। ਠੀਕ ਹੈ, ਜਿਹਨੂੰ ਗੁਰੂ ਅਮਰਦਾਸ ਪਿਤਾ ਨੇ ਆਖਿਆ ਜੀਓ ਨਿਰਮਲ ਬਾਹਰੋਂ ਨਿਰਮਲ, ਆਨੰਦ ਸਾਹਿਬ। ਨਿਰਮਲ ਕੀ ਹੈ? ਖਾਲਸਾ। ਸੱਚ ਕੀ ਹੈ? ਖਾਲਸਾ।
ਅਸੀਂ ਹਜ਼ੂਰ ਸਾਹਿਬ
ਇੱਕੋ ਹੀ ਫਿਲਾਸਫੀ ਹੈ। ਦੂਜੀ ਫਿਲਾਸਫੀ ਸ਼ਸਤਰ ਦੀ ਜਿਹੜੀ ਕਹਿ ਰਹੇ ਸੀ,
ਸ਼ਸਤਰ ਦੀ ਮੈਂ ਗੱਲ ਕਰ ਰਿਹਾ ਸੀ।
ਭਾਈ ਗੁਰਦਾਸ ਜੀ ਲਿਖਦੇ ਆ, ਆਸਾ ਹੱਥ ਕਿਤਾਬ ਕਚ। ਆਸਾ ਕਹਿੰਦੇ ਆ ਸੋਟੇ ਨੂੰ, ਡੰਡੇ ਨੂੰ।
ਸੋਟੇ ਨੂੰ
ਆਸਾ ਹੱਥ ਕਿਤਾਬ ਕਚ, ਕੂਜਾ ਵਾਂਗ ਮੁਸੱਲਾ ਧਾਰੀ। ਕਹਿੰਦੇ ਗੁਰੂ ਨਾਨਕ ਸਾਹਿਬ ਦੇ ਇੱਕ ਹੱਥ ਵਿੱਚ ਡੰਡਾ ਹੈ ਤੇ ਦੂਜੇ ਹੱਥ ਵਿੱਚ ਕੱਛ ਵਿੱਚ ਕਿਤਾਬ ਹੈ।
ਕਿਤਾਬ ਹੈ,
ਵੀ ਜੇ ਇਹਦਾ ਸਮਝਿਆ ਸਮਝ ਜੇ ਤਾਂ ਠੀਕ ਹੈ, ਤੇ ਜੇ ਕੋਈ ਤੁਹਾਨੂੰ ਫੇਰ ਵੀ ਢਾਉਣ ਆ ਰਿਹਾ, ਮਾਰਨ ਆ ਰਿਹਾ, ਤੇ ਫਿਰ ਆਸਾ ਹੈਗਾ,
ਆਸਾ ਹੈਗਾ।
Self defence. ਕਿਸੇ ਤੇ ਜ਼ੁਲਮ ਤਾਂ ਗੁਰੂ ਗੋਬਿੰਦ ਸਿੰਘ ਨੇ ਵੀ ਨਹੀਂ ਕੀਤਾ।
ਨਹੀਂ
ਚੌਦਾਂ ਜੰਗ ਲੜੇ ਭਾਜੀ, ਆਪ ਚੜ੍ਹ ਕੇ ਗਏ ਆ ਤਾਂ ਦੱਸੋ ਜਿਹੜਾ ਚੜ੍ਹ ਕੇ ਆ ਗਿਆ, ਹੁਣ ਸੈਲਫ ਡਿਫੈਂਸ ਲਈ ਜੋ ਵਾਰ ਕਰ ਰਿਹਾ ਉਹਨੂੰ ਰੋਕਣ ਲਈ ਤਾਂ ਡੰਡਾ ਚੱਕਣਾ ਪਊਗਾ ਕਿ ਨਹੀਂ?
ਕਿਸੇ ਤੇ। ਹੂੰ
ਤੁਸੀਂ ਹੁਣ ਮੈਨੂੰ ਮਾਰਨ ਲੱਗ ਜਾਓ ਤੇ ਮੈਂ ਰੋਕੂੰਗਾ ਕਿ ਨਹੀਂ?
ਹੂੰ ਬਿਲਕੁਲ ਸਹੀ।
ਰੋਕਣ ਨੂੰ ਸੈਲਫ ਡਿਫੈਂਸ ਕਹਿ ਲਓ। ਉਦੋਂ ਉਹੋ ਜਿਹੇ ਹਥਿਆਰ ਸੀ, ਉਦੋਂ ਡੰਡਾ ਕੰਮ ਕਰਦਾ ਸੀ, ਡਾਂਗ, ਠੀਕ ਹੈ। ਉਸ ਤੋਂ ਬਾਅਦ ਰਫਲਾਂ ਆ ਗਈਆਂ, ਬੰਦੂਕਾਂ ਆ ਗਈਆਂ, ਜ਼ਿਆਦਾ ਆ ਗਈਆਂ। ਉਦੋਂ ਹੋਊਗੀ ਬੰਦੂਕ, ਪਰ ਆਮ ਨਹੀਂ ਸੀ ਹਥਿਆਰ, ਡੰਡੇ ਹੀ ਸੀ, ਕਿਰਪਾਨਾਂ ਸੀ, ਤਲਵਾਰਾਂ ਸੀ, ਠੀਕ ਹੈ ਨਾ। ਉਹਨੂੰ ਡੰਡੇ ਨਾਲ ਰੋਕਿਆ ਜਾਂਦਾ ਸੀ ਤੇ ਡੰਡੇ ਦਾ ਵਾਰ ਕਰ ਸਕਦੇ ਸੀ ਬੰਦੇ।
ਹੂੰ
ਉਹ ਗੁਰੂ ਨਾਨਕ ਸਾਹਿਬ ਨੇ ਡੰਡਾ ਰੱਖਿਆ, ਠੀਕ ਹੈ।
ਹੂੰ
ਤੇ ਦੂਜੇ ਪਾਸੇ ਕਲਗੀਧਰ ਪਿਤਾ ਨੇ ਸ਼ਸਤਰ ਚੱਕੇ। ਲੋਹੇ ਨੂੰ ਵੱਢਣ ਲਈ ਲੋਹੇ ਵਾਲੀ ਆਰੀ ਕੰਮ ਕਰੂਗੀ, ਲੱਕੜ ਵਾਲੀ ਆਰੀ ਨਹੀਂ ਚੱਲੂਗੀ। ਰਫਲਾਂ ਦਾ ਜਵਾਬ ਰਫਲਾਂ ਨਾਲ ਹੀ ਦਿੱਤਾ, ਤੋਪਾਂ ਦਾ ਜਵਾਬ ਤੋਪਾਂ ਨਾਲ ਦਿੱਤਾ।
ਰਫਲਾਂ ਵਾਲੀ। ਹੂੰ।
ਤੋ ਇੱਕੋ ਹੀ ਫਿਲਾਸਫੀ ਹੈ, ਭੋਰਾ ਫਰਕ ਨਹੀਂ। ਹਾਂਜੀ।